ਹੁਣ ਇੱਕ ਦੇਖੀ ਸੀ ਮੈਂ ਵੀਡੀਓ ਜਿਹੀ ਦੇਖੀ ਸੀਗੀ ਫੇਸਬੁੱਕ 'ਤੇ, ਉਹਦੇ ਵਿੱਚ ਕੀ ਸਮਝਾ ਰਿਹਾ, ਕਹਿੰਦਾ ਯਾਰ ਵੀ ਜਦੋਂ ਤੁਸੀਂ ਮਰ ਗਏ ਕੀ ਹੋਊਗਾ,
ਅੱਛਾ ਜੀ। ਹੂੰ ਹੂੰ
ਹਨਾ।
ਹੂੰ
ਉਹ ਕਹਿੰਦਾ ਜਦੋਂ ਮਰ ਗਏ, ਕਹਿੰਦਾ ਤੁਹਾਡੇ ਘੰਟਾ ਦੋ ਘੰਟੇ ਪੂਰਾ ਕੁਰਲਾਪ ਹੋਊਗਾ ਉੱਤੇ, ਦੋ ਘੰਟੇ ਬਾਅਦ ਪੁੱਛਣ ਲੱਗ ਜਾਣਗੇ ਮਤਲਬ ਕਿ ਵੀ ਯਾਰ ਰਿਸ਼ਤੇਦਾਰ ਆ ਗਏ ਸਾਰੇ।
ਹੂੰ ਹੂੰ ਆ ਗਈ ਚੱਕ
ਜੇ ਤਾਂ ਤੁਸੀਂ ਕਹਿੰਦਾ ਸ਼ਾਮ ਨੂੰ ਚਾਰ ਪੰਜ ਵਜੇ ਮਰੇ ਹੋਗੇ, ਕਹਿੰਦਾ ਤਾਂ ਫਰਿੱਜ ਲੈ ਆਉਣਗੇ ਸਵੇਰ ਫੂਕਣ ਵਾਸਤੇ। ਜੇ ਕਹਿੰਦਾ ਦਿਨੇ ਮਰੇ ਹੋਗੇ ਤਾਂ ਮਤਲਬ ਕਿ ਸ਼ਾਮ ਨੂੰ ਉਹਨਾਂ ਨੂੰ ਪਤਾ ਵੀ ਉੱਥੇ ਇੰਨੇ ਕੁ ਵਜੇ ਨੂੰ ਮਤਲਬ ਕਿ ਇਹਨੂੰ ਕਰੀ ਦੇਣਾ ਗਾ।
ਘਰ।
ਵਗ ਜਾਣਗੇ। ਕਹਿੰਦਾ ਉੱਥੇ ਜਾ ਕੇ ਵੀ ਰੋਣਾ ਕਰਲਾਉਣਾ ਤੁਹਾਡੇ, ਤੁਸੀਂ ਯਾਰ ਜਿੰਨਾ ਕਹਿਣੇ ਹੋਗੇ ਸਾਰਾ ਕੁਛ ਹੋ ਜਾਊਗਾ।
ਹੂੰ
ਘਰੇ ਆ ਕੇ ਫੇਰ ਘਟਦਾ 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 ਘਟਦਾ, ਕਹਿੰਦਾ ਮਹੀਨੇ ਦੋ ਮਹੀਨੇ ਬਾਅਦ ਤੁਹਾਡੇ ਜਵਾਕ ਜੇ ਤੁਹਾਡੇ ਘਰ ਵਾਲੀ ਆ, ਘਰ ਵਾਲਾ ਕਹਿੰਦਾ ਮਤਲਬ ਕਿ ਕਿਤੇ ਨਾ ਕਿਤੇ ਪ੍ਰੋਗਰਾਮ 'ਤੇ ਹੱਸਦੇ ਖੇਡਦੇ।
ਹੂੰ ਹਾਂ
ਉਹ ਕਹਿੰਦਾ ਲੋੜ ਆ ਤੁਹਾਡੀ।
ਲੋ
ਬੰਦਾ ਆਪਾਂ ਕਹਿੰਦੇ ਨਾ ਵੀ ਬੰਦਾ ਮਰ ਗਿਆ,
ਮਰ ਗਿਆ। ਹੂੰ
ਬੰਦੇ ਦੀ ਲੋੜ ਆ ਹਰੇਕ ਪਰਿਵਾਰ ਨੂੰ, ਹਰੇਕ ਨੂੰ ਰਹਿੰਦੀ ਹੈਗੀ। ਜੇ ਆਪਾਂ ਅੱਜ ਪਰਿਵਾਰ ਦੇ ਵਿੱਚ ਆ ਤਾਂ ਉਹਨਾਂ ਨੂੰ ਆਪਣੇ ਤੱਕ ਮਤਲਬ ਆ, ਤਾਂ ਕਮਾ ਕੇ ਦੇ ਰਹੇ ਆਪਾਂ ਉਹਨਾਂ ਨੂੰ, ਹਨਾ ਯਾਰ ਕਰਕੇ ਜਾਊਗਾ।
ਹੂੰ ਹੂੰ
ਹੁਣ ਆਪਾਂ ਜ਼ਿਆਦਾਤਰ ਗੱਲਾਂ ਨਹੀਂ ਕਰਦੇ ਸੁਣਦੇ ਹੁੰਦੇ ਵੀ ਯਾਰ ਜੇ ਕਿਸੇ ਬੰਦੇ ਦਾ ਕੋਈ ਧੀ ਪੁੱਤ ਵਿਆਹੁਣ ਵਾਲਾ ਪਿਆ, ਹਨਾ, ਤੇ ਉੱਥੇ ਕਹਿੰਦਾ ਅਗਲਾ ਕਹਿੰਦਾ ਯਾਰ ਜੇ ਰੱਬ ਦੋ ਸਾਲ ਹੋਰ ਦੇ ਦਿੰਦਾ ਇਹ ਧੀ ਵਿਆਹ ਜਾਂਦਾ, ਹਨਾ।
ਸਹੀ। ਹੂੰ ਹਾਂ
ਇਹ ਤਾਂ ਨਹੀਂ ਕਹਿੰਦਾ ਅਗਲਾ ਕਹਿੰਦਾ ਯਾਰ ਜੇ ਦੋ ਸਾਲ ਇਹ ਆਪ ਜੀ ਲੈਂਦਾ, ਉਹਦੀ ਉੱਥੇ ਵੀ ਆਪਾਂ ਉਹਦੀ ਲੋੜ ਦੇਖੀ ਆ ਵੀ ਯਾਰ ਜੇ ਦੋ ਸਾਲ ਹੁੰਦਾ ਧੀ ਵਿਆਹ ਦਿੰਦਾ,
ਜਮਾ ਬਹੁਤ ਸੋਹਣੀ ਗੱਲ ਹੈ, ਹਾਂ ਸਹੀ ਗੱਲ ਹੈ।
ਹੈਂ। ਵੀ ਚੀਜ਼ ਆਪਾਂ ਕਹਿੰਦੇ ਵੀ ਇੱਕ ਜੁੜੇ ਹੋਏ ਆ, ਇੱਕ ਆਪਾਂ ਸਵਾਰਥ ਦੇ ਵਾਸਤੇ ਆਪ ਇੱਕ ਸਵਾਰਥ ਆ, ਹੋਰ ਕੁਛ ਨਹੀਂ।
ਕੁਛ ਨਹੀਂ ਹੈ ਨਾ।
ਪਰ ਆਪਣਾ ਵੀ ਆ, ਜੇ ਆਪਾਂ ਕਹੀਏ ਵੀ ਯਾਰ ਮੈਂ ਕਿਹੜਾ ਛੱਡਦਾ ਉਹ ਚੀਜ਼ਾਂ ਨੂੰ, ਮੇਰਾ ਵੀ ਹੈਗਾ ਗਾ।
ਹੂੰ ਹੂੰ ਗੱਲ ਸਹੀ ਹੈ। ਬਹੁਤ ਸੋਹਣਾ। ਹਾਂ ਹੂੰ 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 ਹੂੰ
ਚੱਲਦੀ ਆ ਨਾ ਇਹ ਚੀਜ਼ਾਂ ਵੀ ਜਿੰਨਾ ਤੁਸੀਂ ਦੇਖੀ ਚੱਲੋਗੇ, ਕਰੀ ਚੱਲੋਗੇ, ਪਰ ਭੱਜਣਾ ਆਪਾਂ ਫੇਰ ਵੀ ਨਹੀਂ ਹਟਦੇ।
ਲੜਦੇ
ਖਾਣੀ ਤਾਂ ਦੋ ਰੋਟੀਆਂ ਹੀ ਨੇ ਨਾ, ਕਿਤੇ ਬੈਠ ਕੇ ਖਾ ਲਓ।
ਹੂੰ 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 ਸਹੀ ਗੱਲ।